ਅੱਜ ਭਾਜੀ ਆਹ ਕਰਦੇ ਕਰਦੇ ਹੁਣ ਬੈਗ ਹੁਣ ਚੱਲੇ ਆਪਾਂ ਲੈ ਕੇ।
ਨਾ, ਉਹ ਮਾਸੀ ਨੂੰ ਕਰ।
ਨਾ ਕਰਦੇ ਇੱਧਰ ਮਾਸੀ ਨੂੰ ਕਰਦੇ ਨਾ
ਨਾ ਕਰ ਦੇ।
ਨਾ, ਓਏ ਨਹੀਂ ਕਰ।
ਨਾ।
ਦੀਪ ਨੂੰ ਪਾ।
ਲੈ ਵੀ ਮਿੱਤਰਾ, ਬਣਾਤੇ ਆਲੂ ਵਾਲੇ ਪਰੌਂਠੇ ਸਵੇਰੇ ਸਵੇਰੇ ਨਰਦਣਾ ਪਾ ਕੇ ਲੈ।
ਇੱਥੇ ਫੇਰ ਰੱਖ ਦੇ
ਉਧਰ ਖਾ ਕੇ ਵਿਹਲੇ ਹੋ ਗਏ ਤੇ ਹੁਣ ਤੂੰ ਵੀਡੀਓ ਬਣਾਉਣ ਡਿਆ।
ਅਜੇ ਹੁਣ ਸਵਾਇਆ ਸੀ ਇਹਨੂੰ ਤੇ ਉੱਠ ਵੀ ਖਲੋਤੀ, ਬਸ ਦੋ ਮਿੰਟ ਲਾਏ ਆ, ਵੱਧ ਤੋਂ ਵੱਧ ਉਹੀ ਅੱਧਾ ਘੰਟਾ ਸੁੱਤੀ ਮਹਾਂ।
ਮਿਰਚਾਂ ਹੋਵੇ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਚੱਲੇ ਆ ਘਰੇ, ਹੋ ਸਕਦਾ ਤੇ ਵੱਡੇ ਦੀਦੀ ਹੁਣ ਉਹਨਾਂ ਦੇ ਡੈਡੀ ਉਹਨਾਂ ਦੇ ਪਲਾਟ 'ਚ ਤਾਰ ਦਾਂ, ਕਿਉਂਕਿ ਇੱਧਰ ਮੇਰਾ ਜਿਹੜਾ ਵੱਡਾ ਸੰਢੂ ਆ ਉਹ ਗਿਆ ਨਹੀਂ ਹੈਗਾ ਉਧਰ ਪਲਾਟ ਪਲੂਟ ਦੇਖਣ ਵਾਸਤੇ ਜਿਹੜਾ ਨਵਾਂ ਲਿਆ ਡੈਡੀ ਹੁਣਾਂ ਨੇ। ਤੇ ਗੁੜੀਆ ਵੀ ਮੇਰੀ ਤਿਆਰ ਹੋ ਗਈ, ਵੇਖੋ ਸੋਹਣੀ ਲੱਗ ਰਹੀ ਨਾ ਗੁੜੀਆ ਮੇਰੀ। ਇੱਧਰ ਵੇਖੋ ਹਰਗੁਣ, ਨੋ ਨੋ ਕਰ ਦੋ, ਨਾ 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 ਕਰ ਦੋ, ਨਾ ਨਾ ਨਾ, ਠੀਕ ਹੈ।
ਅਵੇ ਚਾਹੀਦੀ।
ਕਿਉਂ ਨਾ ਨਾ ਕਰਦੀ ਨਾ ਪੂਰੀ, ਕਹਿੰਦੀ ਮੈਨੂੰ ਚੁੱਕ ਲੈ ਬਸ।
ਮੈਂ ਬਾਹਰ ਉੱਤੇ ਫੇਰ ਪਲਾਟ ਚ ਗਰਮੀ ਲੱਗਣੀ, ਗੱਡੀ ਵੀ ਨਹੀਂ ਇੱਕ।
ਹੈਂ ਤੇ
ਡੈਡੀ ਜੀ, ਕੋਟ ਦੇ ਹੁਣ ਚੁੱਕ- ਚੁੱਕ ਦਿੱਤੀਆਂ ਨਾ ਨੁੱਕਰਾਂ ਜੀਆਂ, ਹੁਣ ਨੀ ਠਾਂ ਕੱਪੜਾ ਡਿੱਗਦਾ ਹੈਗਾ।
ਹੂੰ ਅੱਛਾ ਅੱਛਾ,
ਅੰਦਰ ਨੂੰ ਇਕੱਠਾ ਕਰਤਾ।
ਇਹ ਡਿੱਗਦਾ ਵਾ ਕਈ ਬੜੇ ਕੋਟਾਂ ਦਾ ਵੇਖਿਆ।
ਆਹੋ, ਪਰ ਇਹਦਾ ਹੁਣ ਮੈਂ ਸਹੀ ਕਰਤਾ, ਹੁਣ ਬਾਹਾਂ ਦਾ ਨਹੀਂ ਡਿੱਗਦਾ ਉਹ ਕਰੇ।
ਇਹਨਾਂ ਨੇ ਜਾਣਾ ਹੀ, ਵੇਖ ਲਓ ਡੈਡੀ ਹੁਣਾਂ ਨੇ ਇਹਨਾਂ ਟਾਈਮ ਬਹੁਤ ਜ਼ਿਆਦਾ ਕਰਾਤਾ ਆ। ਹੈਂ ਚਲੋ ਚਲੋ ਚਲੋ।
ਆਇਆ, ਮੈਂ ਕਿਹਾ ਸਮਾਨ ਤੇ ਰੱਖੀਏ। ਆਇਓ ਮਾਸੀ ਜੀ।
ਕੀ ਕੀਤਾ?
ਠੀਕ ਹੈ।
ਪਾਣੀ ਪਾ ਕੇ ਪੀ ਲੈ ਹੈਂ? ਕਹਿੰਦਾ ਮੈਂ ਕਿਹਾ ਪਾਣੀ ਪਾ ਕੇ ਨਹੀਂ ਆਂਟੀ।
ਜੀਜੇ ਕਹਿੰਦਾ ਮੈਂ ਤਾਂ ਕੋਟੀ ਵੀ ਨਹੀਂ ਪਾਉਣੀ।
ਆਹ ਕਰਦਿਆਂ ਕਰਦਿਆਂ ਹੁਣ ਬੈਗ ਹੁਣ ਚੱਲੇ ਆਪਾਂ ਲੈ ਕੇ ਘਰ ਨੂੰ ਆਪਣੇ, ਕਾਫੀ ਦਿਨ ਹੋ ਗਏ ਨੇ ਆਇਆਂ ਨੂੰ। ਹੈਂ ਇਹ ਇੰਜ ਤੇ ਡੈਡੀ ਕਾਲੇ ਬਣ ਗਏ।
ਸੰਦੀਪ, ਜੈਕਟ ਖੜਨੀ ਹੈ?
ਨਹੀਂ, ਉਧਰ ਦੇ ਉਹ ਉੱਧਰ ਪ੍ਰੀਤੀ ਨੂੰ।
ਉਧਰ ਪ੍ਰੀਤੀ ਨੂੰ ਦੇ ਦਾਂਗੇ।
ਆ ਰੱਖ ਲਓ ਮੇਰਾ ਬੈਗ।
ਬੈਗ ਅੱਗੇ ਰੱਖਣਾ ਪੈਣਾ, ਮਗਰ ਨਹੀਂ ਜਗ੍ਹਾ ਹੁਣ। ਸਹੀ ਗੱਲ ਆ
ਖੋਲੋ ਮੇਰੇ ਨੂੰ।
ਜੀ। ਦਵਾਈ ਨਾ ਡਿੱਗ ਜੇ ਕਿਸੇ ਦੀ ਬਸ। ਹੈਂ
ਉੱਥੇ ਡਿੱਗੀ ਹੈ।
ਚਲੋ ਡਿੱਗੀ ਰਹਿਣ ਦੇ ਯਾਰ, ਆਓਗਾ ਬੈਠੋ ਗਾਂਧੀ।
ਇੱਕ ਸੀਟ ਮਗਰਲੀ ਖੋਲ ਦੇ।
ਬਾਏ ਕਿੱਧਰ ਕਰੀ ਜਾਂਦੀ ਹੁਣ? ਬਾਏ। ਭਾਜੀ ਹੁਣੀ ਗਏ ਨੇ, ਉਹਨਾਂ ਪਲਾਟ ਦੇਖਿਆ ਨੇ ਇਹਨਾਂ ਨੇ, ਤੇ ਹੁਣ ਇਹਨਾਂ ਨੂੰ ਲੈ ਨਾਲ ਲੈ ਕੇ ਚੱਲੇ ਆ ਕਿ ਨਹੀਂ ਭਾਜੀ? ਲੈ ਬਾਏ ਕਿੱਧਰ ਤੇ ਉਹ ਉਹ ਤੇਰੇ ਨਾਲ ਹੀ ਜਾਣਾ ਸਾਰਿਆਂ ਨੇ ਚਾਤਰੇ।
ਕਾਕਾ ਨਹੀਂ ਆਂਦਾ, ਫਿਰ ਮੈਂ ਇਕੱਲਾ ਹੀ ਚੱਲਿਆ ਵਾਂ।
ਮੈਂ ਕਿਹਾ ਉਹ ਮੰਮੀ ਨੇ ਅੰਦਰ ਲਿਫਾਫੇ ਕੱਢ ਦੇ ਦੋ।
ਆਉਂਦਾ ਨਹੀਂ ਜੀ। ਅੱਛਾ ਅੱਛਾ, ਵੇਖ ਲੈ ਆਪਣੇ ਲਿਫਾਫਿਆਂ ਦੀ ਚਿੰਤਾ ਪੂਰੀ ਆ। ਹੈਂ ਹਾਂ ਇਹ ਗੱਲ ਹੈਗੀ, ਇਹਨੇ ਨਹੀਂ ਕਰ ਦੇਣਾ ਕਰ ਦੇਣਾ, ਸਹੀ ਗੱਲ।
ਨਹੀਂ, ਮੈਂ ਚੇਤਾ ਨਾ ਨਾ ਭੁੱਲ ਜੇ। ਮੇਰੇ ਭਤੀਜੇ ਦਾ ਜਨਮ ਦਿਨ ਪਰਸੋਂ ਜੋ ਤੇ ਉਹਨਾਂ ਨੇ ਪਾਉਣੇ ਆ।
ਪਹੁੰਚ ਗਏ ਆਪਾਂ। ਦੇਖੋ ਹਾਂ ਚਲੋ ਇਹ ਆ ਵੀ ਕੱਢ ਦੋ ਕੱਢ ਦੋ ਕੱਢ ਦੋ ਕੱਢ ਦੋ, ਬਸ ਠੀਕ ਚੱਲ।
ਆ ਵੀ ਸਾਡਾ।
ਆ ਬਾਕੀ ਜੁੱਤੀਆਂ ਕਿੱਦਾਂ ਪਈਆਂ, ਬੁਰੇ ਹਾਲ। ਵੇਖੀ ਹੱਥ ਨਾ ਆਵੇ ਕੁੜੀ ਦਾ। ਇਧਰੋਂ ਫੜਦਾ ਨਹੀਂ ਹੋਵੇ। ਆਹ ਵੱਡੀ ਦੀਦੀ ਆ ਗਈ ਇਧਰੋਂ, ਫੜੀ ਕੁੜੀਆਂ ਨੂੰ, ਕੁੜੀਆਂ ਨੂੰ ਫੜ ਦੋ। ਅੱਜ ਭਾਜੀ ਨੇ ਦੇਖਣ ਵਾਸਤੇ ਆਏ ਪਲਾਟ। ਲੈ ਵੀ ਆ ਮੁੰਡੇ ਨੇ ਤੋੜਤਾ ਅੱਜ ਰਿਕਾਰਡ। ਪਤਾ ਕਿਉਂ? ਇਹਦਾ ਜਨਮ ਦਿਨ ਆਉਣ ਵਾਲਾ ਨਾ, ਕਿੰਨੀ ਤਰੀਕ ਨੂੰ ਆ?
ਅੱਠ ਨੂੰ।
ਅੱਠ ਤਰੀਕ ਨੂੰ ਨਾ। ਸਾਰੇ ਜਾਣੇ ਜ਼ਰੂਰ ਵਿਸ਼ ਕਰਿਓ, ਠੀਕ ਆ? ਸਾਡੇ ਵੱਲੋਂ ਸਾਡੇ ਵੱਲੋਂ ਐਡਵਾਂਸ ਵਿੱਚ ਭਾਜੀ ਹੈਪੀ ਬਰਥਡੇ।
ਲਾਈਟਾਂ ਵਾਲੇ ਖੰਭੇ ਹੁਣ ਹੀ ਲੱਗੇ ਆ ਨਾ?
ਹੂੰ।
Thank you.
ਤਨੂ,
Thank you ਕਹਿ ਦੇ। Thank you.
Thank you.
Mummy ਬੁਲਾਉਂਦੇ।
ਹਾਂਜੀ ਹਾਂਜੀ,
ਆਹ ਲਾਈਟਾਂ ਵਾਲੇ ਖੰਭੇ ਹੋਣੀ ਲੱਗੇ ਨਾ?
ਨਾ ਨਾ, ਪਹਿਲਾਂ
ਨਾ ਪਹਿਲਾਂ ਲੱਗੇ।
ਉਦੋਂ ਲੱਗੇ ਜਦੋਂ ਅਸੀਂ ਆਏ?
ਹਾਂ
ਲੱਗੇ।
ਤੁਸੀਂ ਵੇਖੇ ਨਹੀਂ ਹੋਣੇ।
ਲੱਗੇ।
ਲੱਗੇ ਹੀ ਲੱਗੇ।
ਹੁਣੇ ਤੁਹਾਨੂੰ।
ਲੈ ਵੀ ਡੈਡੀ ਹੁਣੀ ਪਹਿਲਾਂ ਪਹੁੰਚੇ ਹੋਏ ਨੇ, ਆ ਵੀ ਚੰਗੀ ਗੱਲ ਆ। ਤੁਸੀਂ ਇੱਥੇ। ਸਤਿ ਸ਼੍ਰੀ ਅਕਾਲ ਡੈਡੀ, ਕੀ ਹਾਲ ਜੀ?
ਹਾਂ,
ਠੀਕ ਠਾਕ ਹੋ? ਲੈ ਵੀ ਭਾਜੀ ਹੁਣਾਂ ਨੂੰ ਵੇਖ ਲਓ ਲੈਣ ਦਾ, ਤੁਸੀਂ ਕਹਿੰਦੇ ਵੀ ਇਹਨਾਂ ਨੂੰ ਲਿਆਉਣਾ, ਪਲਾਟ ਵਿਖਾਉਣਾ ਆ।
ਹਾਂਜੀ, ਵਧੀਆ ਜੀ।
ਨੀਹਾਂ ਨੀਹਾਂ ਭਰੀਆਂ ਗਈਆਂ ਨੇ, ਏਦਾਂ ਸਿਸਟਮ ਹੋ ਗਿਆ ਥੋੜਾ ਜਿਹਾ। ਚਲੋ ਭਾਈ ਬਹੁਤ ਵਧੀਆ ਗੱਲ ਆ। ਵੈਸੇ ਵੀ ਨੀਹਾਂ ਭਰੀਆਂ ਗਈਆਂ ਨੇ, ਹੁਣ ਵੇਖ ਲੈ ਕਿੰਨਾ ਡੂੰਘਾ ਲੱਗਦਾ ਈ, ਵੇਖ ਲੈ ਕਿੰਨੀ ਮਿੱਟੀ ਪੈਣੀ ਆ ਕਿ ਨਹੀਂ।
ਮਿੱਟੀ ਨਾਲੇ ਉਸ ਤਰ੍ਹਾਂ ਵੀ ਨਕਸ਼ਾ ਸਾਰਾ ਸਾਹਮਣੇ ਆ ਗਿਆ।
ਹੂੰ ਹੂੰ ਹੂੰ
ਆਹ ਘਰ ਦੀ ਜਗ੍ਹਾ ਖੁੱਲੀ ਆ।
ਹੋਰ ਹੋਰ ਵਾਧੂ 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 ਵਾਧੂ।
ਹੈਂ, ਕਿੰਨੀ ਜਗ੍ਹਾ ਨਹੀਂ ਘਰ ਦੀ।
ਨੋਵਾ ਨੋਵਾ ਗੱਡੀ ਬੜੀ ਸ਼ਾਨਦਾਰ ਲੱਗ ਜਾਣੀ, ਨੋਵਾ ਗੱਡੀ ਬੜੀ ਸ਼ਾਨਦਾਰ ਲੱਗ ਜਾਣੀ, ਵੱਡੀ ਗੱਡੀ।
ਹੈਂ, ਹਾਂ,
ਤੇਰੀ ਵੀ ਲੱਗ ਜਾਇਆ ਕਰੂਗੀ।
ਹੋਰ ਹੋਰ ਨੋਵਾ ਮੇਰੇ ਵਾਲੀ ਨੋਵਾ ਜਿੱਡੀ ਹੈ ਗੱਡੀ,
ਲੱਗ ਸਕਦੀ।
ਹਾਂ।
ਬੜੀ ਵਧੀਆ। ਹੋਰ
ਜਾਂਦੇ ਆਉਂਦੇ ਆ ਨਾ ਤੇ ਉਹ ਕਹਿੰਦੇ ਨਾ ਆ ਜਾਓ, ਬਹਿ ਜਾਓ, ਕੁਰਸੀ ਦੇਣਗੇ ਫਲਾਣ, ਜਿਵੇਂ ਅਸੀਂ ਬਹਿੰਦੇ ਆ ਘਰਾਂ 'ਚ ਆਇਓ ਭਗਤ ਕਰਦੇ। ਕਹਿੰਦਾ ਹੁਣ ਸੋਚੋ, ਕਬੂਤਰ ਘਰ ਗਏ, ਕਬੂਤਰ ਤੇ ਉਹਨੇ ਆਖਣਾ ਆਲਣੇ 'ਚ ਮੈਂ ਵੀ ਬੈਠਾ, ਤੂੰ ਵੀ ਬਹਿ ਜਾ। ਬਿੱਲੀ ਕੋ ਗਏ, ਬਿੱਲੀ ਨੇ ਵੀ ਜਿੱਥੇ ਕਿਤੇ ਬੈਠੀ। ਕਹਿੰਦਾ ਚਮਗਿੱਦੜ ਘਰ ਪ੍ਰਾਹੁਣੇ ਆਏ।
ਕਿਹੜੀ ਕਿਹੜੀ?
ਕਹਿੰਦਾ ਚਮਗਿੱਦੜ ਘਰ ਪ੍ਰਾਹੁਣੇ, ਉਹ ਗਿਆ ਪ੍ਰਾਹੁਣਾ ਸੀ, ਉਹ ਵੀ ਉਦਾਂ ਦਾ, ਉਹ ਵੀ ਉਦਾਂ ਦਾ।
ਨਹੀਂ ਨਹੀਂ, ਉਧਰ ਨਹੀਂ ਜਾਣਾ, ਉਧਰ ਨਹੀਂ ਜਾਣਾ। ਓਏ ਹੋਏ, ਉਹ ਦਾਦੂ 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 ਕਿੱਥੇ?
ਕਹਿੰਦਾ ਇਧਰ ਹਮ ਲਟਕੇ ਵਹਾਂ ਤੁਮ ਲਟਕੋ, ਇਧਰ ਹਮ ਲਟਕੇ ਵਹਾਂ ਤੁਮ ਲਟਕੋ।
ਦਾਦੂ।
ਕਹਿੰਦਾ ਉਹਨੇ ਕਿਹਾ ਵੀ ਮੈਂ ਵੀ ਏਦਾਂ ਲੱਤਾਂ ਟੰਗ ਤਾਂ ਨੂੰ ਕਰਕੇ ਤੇ ਮੂਧਾ ਪਿਆ ਲਟਕਿਆ, ਦੂਜੀ ਟਾਹਣੀ ਨਾਲ ਤੂੰ ਵੀ ਲਟਕ ਜਾ ਭਰਾਵਾ।
ਅੱਛਾ ਅੱਛਾ,
ਇਹ ਚਮਗਿੱਦੜ ਦੇ ਇਦਾਂ ਦੇ ਕਾਰਨਾਮੇ ਹੁੰਦੇ।
ਇਹ ਵੀ ਗੱਲ ਸਹੀ।
ਤੇ ਉਹ ਲਮਕਦੇ ਵੀ, ਉਹ ਮੈਨੂੰ ਹਾਸਾ ਆਇਆ, ਉਹਦੀ ਗੱਲ ਤੋਂ ਚੇਤਾ ਆਇਆ ਵੀ ਗੱਲਾਂ।
ਹੁਣ ਹੁਣ ਹੈਗੀਆਂ ਆਪਣੀਆਂ ਤਿਆਰੀਆਂ, ਚੱਲੇ ਆ ਘਰ ਨੂੰ। ਬੈਲਟ ਬੁਲਟ ਲਾ ਲਓ ਫਿਰ ਡੈਡੀ ਜੀ।
ਫੜਿਓ ਮੈਂ ਮਗਰ ਚੋਰੀ।
ਦੀਦੀ ਹੁਣਾਂ ਨੇ ਇੱਥੇ ਰੁਕ ਜਾਣਾ, ਵੱਡੀ ਦੀਦੀ ਹੁਣਾਂ ਨੇ, ਤੇ ਆਪਾਂ ਜਾਣਾ ਆਪਣੇ ਸ਼ਹਿਰ ਬਟਾਲੇ ਨੂੰ।
ਮੇਰੇ ਆਈ ਮੰਮਾ, ਦਾਈ ਜੀ, ਪਤਾ ਕੀ ਆਂਦੀ ਦਾਈ ਜੀ,
ਚੱਲੀਏ?
ਦਾਈ ਜੀ।
ਵਾਹਿਗੁਰੂ, ਚਲੋ ਆਜੋ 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 ਆਜੋ
ਓ
ਚਲੋ ਜੀ, ਹੁਣ ਚੱਲੇ ਆ ਘਰੇ ਵਾਪਸੀ।
ਬਾਏ ਬਾਏ ਕਰਦੇ, bye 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 bye.
bye.
ਪਾਡੇ ਰੋ ਪਾਰ ਪਾਡੇ ਰੋ।
ਪਾਰੀ ਕਰ ਦੋ, ਪਾਰੀ ਕਰ ਦੋ।
ਹੂੰ
ਐ ਐ ਕਰਦੀ।
ਹਾਂ, ਚਲੋ ਧਿਆਨ ਨਾਲ ਜਾਣਾ ਫਿਰ। ਹੈਂ,
ਓਕੇ ਚਲੋ ਠੀਕ ਹੈ ਡੈਡੀ, ਓਕੇ ਓਕੇ।
ਚੰਗਾ ਭਾਜੀ, ਸਤਿ ਸ਼੍ਰੀ ਅਕਾਲ।
ਚੰਗਾ, ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਅਮਰੂਦ ਲੈ ਲਈਏ, ਨਾਲੇ ਆਂਟੀ ਨਾਲ ਪੁੱਛਦੇ ਕਿੱਦਾਂ ਕਰ ਕੰਮ ਦੇ ਵਿੱਚ ਥੋੜਾ ਜਿਹਾ ਫਰਕ ਪਿਆ ਕਿ ਨਹੀਂ। ਵੀਡੀਓ ਪਾਈ ਸੀ ਉਹਨਾਂ ਦੀ ਤੇ ਉਦਾਂ ਮੈਂ ਫੋਨ ਕੀਤਾ ਸੀ, ਕਹਿੰਦੇ ਆ ਵੀ ਹਾਂ ਠੀਕ ਆ ਦੀਪ, ਥੋੜਾ ਚੱਲਿਆ ਵਾ ਕੰਮ। ਤੇ ਬਾਕੀ ਮੈਂ ਕਿਹਾ ਅਮਰੂਦ ਲੈ ਲੈਂਦੇ, ਮੇਰੇ ਫੋਨ 'ਚ ਵਾ ਪੈਸੇ ਤੇ ਮੇਰੇ ਡੈਡੀ ਨੇ ਕਹਿਣਾ ਵੀ ਤੁਸੀਂ ਮੈਨੂੰ ਕੈਸ਼ ਦਿਓ। ਮੈਂ ਆਇਆ ਅਮਰੂਦ ਲੈਣ ਵਾਸਤੇ ਤੇ ਆਂਟੀ ਕਹਿੰਦੇ ਅੱਗੇ ਨਾਲੋਂ ਥੋੜਾ ਜਿਹਾ ਫਰਕ ਪਿਆ ਕੰਮ ਦਾ, ਬਾਕੀ ਖਿੱਚਦੇ ਪਈ ਫੇਰ ਕੰਮ ਨੂੰ ਯਾਰ। ਆਂਟੀ ਹੁਣਾਂ ਦਾ ਕੰਮ ਡਾਊਨ ਆ ਬਸ। ਆ ਲੋਕੇਸ਼ਨ ਤੁਹਾਨੂੰ ਮੈਂ ਦੱਸਦਾ ਰਹਿਣਾ, ਕਾਲਜ ਆ ਇਹ ਅੰਮ੍ਰਿਤਸਰ ਰੋਡ।
ਲੈ ਵੀ ਮੈਂ ਅਮਰੂਦ ਲੈ ਕੇ ਜਾਂਦਾ, ਜੋ ਮਰਜ਼ੀ ਹੋ ਜਾਵੇ, ਕਿਉਂਕਿ ਅਮਰੂਦ ਮੈਂ ਕਟਾ ਕੇ ਫਿਰ ਲੈ ਕੇ ਜਾਂਦਾ ਹੁੰਦਾ। ਤੇ ਲੋਕੇਸ਼ਨ ਆ ਜੇ ਚੰਗੀ ਤਰ੍ਹਾਂ ਯਾਦ ਰੱਖਿਓ, ਠੀਕ ਆ। ਇੱਕ ਇਹ ਰੇਹੜੀ ਆਂਟੀ ਹੁਣਾਂ ਦੀ ਤੇ ਇੱਕ ਉਹ ਅੰਕਲ ਹੁਣਾਂ ਨੇ ਹੁਣ ਹੀ ਸ਼ੁਰੂ ਕੀਤੀ ਆ, ਉਹ ਅੱਗੇ ਲਾ ਲਈ ਉਹਨਾਂ ਨੇ, ਪਹਿਲਾਂ ਨਹੀਂ ਲਾਈ। ਇੱਕ ਉਹ ਅਗਲੇ ਬੰਨੇ ਅੰਕਲ ਹੁਣਾਂ ਨੇ, ਕਹਿੰਦੇ ਨਹੀਂ ਕੰਮ ਹੈਗਾ, ਫਿਰ ਕੀ ਕਰੀਏ, ਉਹਨਾਂ ਦੋ ਲਾ ਲਈਆਂ। ਚਲੋ ਚੰਗੀ ਗੱਲ ਆ, ਕੰਮ ਚੱਲਣਾ ਚਾਹੀਦਾ ਕਿਸੇ ਤਰੀਕੇ ਦੇ ਨਾਲ ਵੀ ਚੱਲੇ, ਕਿ ਨਹੀਂ ਆਂਟੀ ਜੀ? ਆਂਟੀ ਹੁਣੀ ਕਹਿੰਦੇ ਕੰਮ ਥੋੜਾ ਤੁਰਿਆ ਅੱਗੇ ਨਾਲੋਂ। ਮੈਂ ਕਿਹਾ ਚਲੋ ਚੰਗੀ ਗੱਲ ਆ। ਤੇ ਮੈਂ ਤੇ ਅਮਰੂਦ ਕਟਵਾ ਲਏ, ਹਰਗੁਣ ਸੌਂ ਗਈ ਆ। ਚੱਲੀਏ।
ਹੂੰ।
ਅਸੀਂ ਆ ਗਏ ਲਵਲੀ ਹੁਣਾਂ ਦੇ ਘਰੇ ਤੇ ਲਵਲੀ ਹੁਣਾਂ ਕੋਲ ਚਾਬੀ ਲੈਣੀ ਸੀ ਘਰ ਦੀ, ਕਿਉਂਕਿ ਉਹ ਰਹੇ ਸੀਗੇ ਘਰੇ।
ਉਹ ਕਿੱਥੇ ਦੇ ਲਿਫਾਫੇ ਚ ਪਾ।
ਤੇ ਇਹ ਲਵਲੀ ਹੁਣੀ ਘਰੇ ਗਏ ਸੀ ਸਾਡੇ।
ਹਾਂਜੀ।
ਧੰਨਵਾਦ।
ਕੋਈ ਗੱਲ ਨੀ, ਫਿਰ ਕੀ ਆ।
ਲੈ ਵੀ ਚਾਹ ਆ ਗਈ ਲਵਲੀ ਵੱਲੋਂ।
ਉਹ ਤੇ ਕਿਹੜੀ ਕਰਨਾ ਹੈ?
ਖਲਾਰਾ ਨਹੀਂ ਪਾਉਣਾ, ਖਲਾਰਾ ਮੈਂ ਤੈਨੂੰ ਕੁੱਟਣਾ ਵੀ।
ਤੋਰੀਆਂ ਵੀ ਵਧੀਆ ਬਣਾ।
ਚੱਲ ਨਾ ਨਾ ਕਰ ਦੇ, ਨਾ ਨਾ
ਨਾ ਨਾ ਨਾ ਨਾ।
ਨਾ।
ਮੈਂ ਖਾਣਾ ਵਾ ਨਾ।
ਲਵਲੀ ਹੁਣਾਂ ਵੱਲੋਂ ਆਪਾਂ ਚੱਲ ਪਏ, ਚਾਹ ਪਾਣੀ ਪੀ ਲਿਆ। ਆ ਚਾਬੀ।
ਅੱਜ ਸਮਾਨ।
ਕੀ ਲੈਣਾ ਵਾ ਹੈ?
ਕੁਛ ਨਹੀਂ।
ਅੱਛਾ ਅੱਛਾ, ਆਹ ਪਾਵਰ ਬੈਂਕ ਮੈਨੂੰ ਫੜਾ ਦੇ, ਮੈਂ ਗੱਡੀ 'ਚ ਰੱਖਾਂ ਸਮਾਨ।
ਦੁੱਧ ਦੁੱਧ ਉੱਥੋਂ ਕਿਤੋਂ ਲੈ ਲਈਏ?
ਆਹ ਦੁੱਧ ਲੈ ਲਓ ਇਹਦੇ ਕੋਲੋਂ ਦੋ ਪੈਕਟ ਯਾਰ, ਇਹਦੇ ਕੋਲੋਂ ਦੋ ਪੈਕਟ ਲੈ ਲਓ।
ਕਿੰਨਾ ਲੈਣਾ? ਉਹ ਉੱਥੋਂ ਉਹ ਹੁਣ ਆ ਗਿਆ ਹੁਣ। ਚਲੋ।
ਘਰੇ ਆਪਾਂ ਉੱਪੜ ਗਏ ਆ ਤੇ ਸਭ ਅੰਦਰੋਂ ਅੰਦਰ ਹੀ ਵੜ ਗਏ ਤੇ ਬੈਗ ਹੁਣ ਮੈਂ ਕੱਢਾਂ। ਚਲੋ ਕੋਈ ਗੱਲ ਨਹੀਂ, ਕਰ ਲੈਂਦੇ, ਕੀ ਕਰਨਾ ਫਿਰ ਹੁਣ। ਆਪਾਂ ਚੱਲੇ ਬਈ ਗੁੜੀਆਂ ਨੂੰ ਲੈ ਕੇ ਰੇਸ਼ਮ ਘਰੇ, ਮੈਂ ਚੱਲ ਗੇੜੀ ਲਵਾ ਲਈਏ ਤੇ ਮੈਂ ਵੀ ਵਿਹਲਾ ਸੀਗਾ ਦੋ ਮਿੰਟ।
ਆ ਲੈ, ਇਹ ਫੜਾਤਾ ਨੇ ਤੋੜ ਦੇਣੇ।
ਤਾ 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 ਤਾ।
ਨਾ ਇਹਨੇ ਤੋੜ ਦੇਣਾ ਭਲਵਾਨ ਨੇ।
ਏਦਾਂ ਨਾ ਖਿੱਚ, ਏਦਾਂ ਨਾ ਖਿੱਚ ਭਰਾਵਾ, ਆਰਾਮ ਨਾਲ ਖਿੱਚ।
ਆ ਲੈ, ਫੂਕ ਮਾਰ, ਫੂਕ ਫੂਕ ਕਰ ਦੇ, ਫੂਕ ਫੂਕ ਕਰ।
ਉਹਨੇ।
ਉਹਨੇ ਨਹੀਂ ਕਰਨਾ।
ਉਹ ਬਾਅਦ ਚ ਮਾਰਨ ਡਿਆ। ਲੈ ਵੀ ਠੰਡ ਫੇਰ ਵੱਧ ਗਈ ਬਹੁਤ ਜ਼ਿਆਦਾ, ਅੱਤ ਦੀ ਹੋ ਗਈ, ਰੂਮ ਹੀਟਰ ਲੱਗ ਗਏ ਫੇਰ। ਹੈਂ ਸੁੱਤੀ ਆ? ਅੱਛਾ ਅੱਛਾ। ਲੈ ਇੱਧਰ ਵੇਖ ਲਓ, ਖਬਰਾਂ ਚੱਲਣ ਡੀਆਂ ਨੇ ਤੇ ਉੱਧਰ ਵੇਖੋ, ਖਬਰਾਂ ਵੇਖਣ ਵਾਲਾ ਭਾ ਸੁੱਤਾ ਹੈ, ਨਾਲ ਹੀ ਉਹ ਅੱਖਾਂ ਖੁੱਲ ਗਈਆਂ। ਭਾਜੀ ਹੁਣਾਂ ਵਾਸਤੇ ਫੋਨ ਆਰਡਰ ਕਰਕੇ ਦਿੱਤਾ ਆ, ਕਹਿੰਦੇ ਦੀ ਫੋਨ ਆਰਡਰ ਕਰਦੇ ਵੀ ਤੇ ਨਾਲ ਹੀ ਕਵਰ ਆਰਡਰ ਕਰਦੇ। ਕਵਰ ਪਹਿਲਾਂ ਆ ਗਿਆ, ਮੋਬਾਈਲ ਅਜੇ ਆਇਆ ਹੀ ਨਹੀਂ ਆ। ਤੇ ਇਹ ਵਾਲਾ ਕਵਰ ਆ ਵੀ ਤੇ ਮੋਬਾਈਲ ਅਜੇ ਆਉਣਾ ਆ, ਆਨਲਾਈਨ ਮੰਗਵਾਇਆ ਫਲਿੱਪਕਾਰਟ ਤੋਂ।
ਮੇਰੇ ਕੁੱਕੂ ਇਹ ਪੁੱਤ
ਗੱਚਕ ਬੜੀ ਖੁਸ਼ ਹੋਏ ਖਾਂਦੀ ਹੈ, ਵੇਖਿਓ ਵੀ ਗੱਚਕ ਖਾਂਦੀ।
ਗਲ ਗਲ
ਇਹ ਗੱਚਕ।
ਉਹ ਟੁੱਟ ਗਿਆ, ਦੋ ਟੁੱਟ ਕਰਤੇ। ਚੂਨਾ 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 ਚੂਨਾ।
ਹਰਗੁਣ, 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 ਪਤਾ ਨਾ ਨਾ, ਨੋ ਨੋ, ਨਾ ਨਾ ਕਰ ਦੋ।
ਉਹ ਪਾਪਾ ਵੱਜਾ। ਨਾ ਨਾ।
ਨਾ ਨਾ ਨਾ, ਕਿਸੇ ਨੇ ਕੋਈ ਸਥਾਨ ਨਾ ਨਾ ਕਰ ਦੋ, ਕਹੋ ਨਾ ਨਾ
ਇਹ ਉਹ ਵੀ ਨਾ ਨਾ ਉਹ ਵੀ ਨਾ ਟੋਪੀ ਇੱਧਰ ਟੋਪੀ ਨਹੀਂ ਲਾਉਣੀ। ਨੋ ਨੋ ਨੋ, ਇਹ ਨਾ ਨਾ ਨਾ।
ਨਾ ਨਾ ਕਰ ਦੋ, ਨਾ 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 ਨਾ।
ਆ- ਆਪਣੇ ਵੀ ਹੱਸਦੀ ਆ।
ਬੜੀ ਪਿਆਰੀ ਲੱਗਦੀ ਹੈ ਕਰਦੀ ਨੇ ਨਾ ਨਾ ਨਾ। ਨਹੀਂ ਪੀਂਦੀ ਦੁੱਧ, ਪੀਂਦੀ। ਸਾਡਾ ਮੈਂ ਕਿਹਾ ਜੀ ਕੋਠਾ ਜਿਹੜਾ ਛੋਟਾ ਜਿਹਾ, ਬਸ ਇੱਥੇ ਹੀ ਧੁੱਪ ਆਉਂਦੀ ਆ ਤੇ ਇੱਥੇ ਇਕੱਠੇ ਮੁੱਠੇ ਜਿਹੇ ਕਰਕੇ ਕੱਪੜੇ ਪਾ ਦਈਦੇ ਬਸ।
ਆਲਾ ਕੱਪੜੇ ਦੀਆਂ।
ਹਾਂ, ਗੁੜੀਆ ਦਾ ਸਟੈਂਡ। ਚਲੋ ਠੀਕ ਹੈ ਫਿਰ, ਚਲੋ।
ਆ।
ਜੇ ਅੱਜ ਦਾ ਇਹ ਵਾਲਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਅੱਜ ਦਾ ਵਲੌਗ ਛੋਟਾ ਜਿਹਾ ਸੀਗਾ ਤੇ ਸਾਰੇ ਜਾਣੇ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ।